ਪੰਜਾਬ ਦੇ ਮੁੱਖ ਮੰਤਰੀ bhagwant mann ਦੀ, ਉਹਨਾਂ ਨੇ ਵੀ ਅੱਜ ਹਾਜ਼ਰੀ ਭਰੀ ਹੈ। ਜਿੰਨਾ ਟਾਈਮ ਵੀ ਉਹ ਆਏ ਉੱਥੇ, ਉਹ ਪਰਗਟ ਸਿੰਘ ਬੋਲੇ ਤੇ ਉਹਨਾਂ ਦੀ ਗੱਲ ਦਾ ਜਵਾਬ ਦੇ ਕੇ ਗਏ। ਉਹਨਾਂ ਨੇ ਤੇ ਇੱਥੋਂ ਤੱਕ ਦਾਅਵਾ ਕੀਤਾ, ਕਿਉਂਕਿ ਮਾਈਨਿੰਗ ਵਾਲਾ ਮੁੱਦਾ ਵੀ ਆਇਆ, ਕਹਿੰਦੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ, ਦਿਖਾਓ ਕਿੱਥੇ ਹੋ ਰਹੀ ਹੈ। ਹੋਰ ਵੀ ਉਹਨਾਂ ਨੇ ਦੋ ਤਿੰਨ ਉਦਾਹਰਨਾਂ ਦਿੱਤੀਆਂ।
ਦੇਖੋ, ਅਗਰ ਜਿਵੇਂ ਪਰਗਟ ਸਿੰਘ ਹੋਣਾਂ ਨੇ ਕਿਹਾ ਕਿ ਮੇਰੇ ਇਲਾਕੇ 'ਚ ਨਾ ਕੋਈ ਨਦੀ, ਨਾ ਨਾਲਾ, ਨਾ ਦਰਿਆ ਵਗਦਾ ਤੇ ਮੇਰੇ ਇਲਾਕੇ 'ਚ ਵੀ ਜਿਹੜੀ ਆ ਮਾਈਨਿੰਗ ਹੋ ਰਹੀ ਹੈ, ਇਹਦਾ ਮਤਲਬ ਕਿ ਲੋਕ 70-70 ਫੁੱਟ ਕਹਿ ਰਹੇ ਹੈਗੇ ਨੇ। ਇਹਦਾ ਮਤਲਬ ਹੈ ਕਿ ਉੱਥੇ ਲੋਕਲ ਪ੍ਰਸ਼ਾਸਨ ਮਿਲਿਆ ਹੋਇਆ, ਉਹਨੂੰ ਕਿਹੜਾ ਪੋਲੀਟੀਸ਼ੀਅਨ ਕਰਵਾ ਰਿਹਾ ਹੈਗਾ, ਉਹ ਚਿਹਰਾ ਤੇ ਪਰਗਟ ਸਿੰਘ ਨੂੰ ਵੀ ਪਤਾ ਹੈਗਾ ਔਰ ਪੰਜਾਬ ਸਰਕਾਰ ਨੂੰ ਵੀ ਪਤਾ ਹੈਗਾ। ਹੁਣ ਮੁੱਖ ਮੰਤਰੀ ਉੱਠੇ ਤੇ ਹੈਗੇ, ਹਾਲਾਂਕਿ ਉਹ ਇੱਕ ਰੂਲ ਹੈਗੇ ਨੇ ਕਿ ਜਦੋਂ ਕੋਈ ਸਿਫਰ ਕਾਲ ਹੁੰਦਾ, ਜ਼ਰੂਰੀ ਨਹੀਂ ਹੁੰਦਾ ਮੰਤਰੀ ਜਾਂ ਮੁੱਖ ਮੰਤਰੀ ਉੱਠ ਕੇ ਜਵਾਬ ਦੇਣ, ਪਰ ਉਹਨਾਂ ਨੂੰ ਲੱਗਾ ਕਿ ਦੇਣਾ ਚਾਹੀਦਾ। ਪਰ ਸੀਐਮ ਸਾਹਿਬ ਨੇ ਗੱਲ ਹੀ ਵਾਤਾਵਰਨ ਤੇ ਲੈ ਗਏ, ਉਹਨਾਂ ਨੇ ਉਹ ਤੇਰੇ ਇਲਾਕੇ 'ਚ ਲੈ ਗਏ, ਦੋਦਾ ਪਿੰਡ 'ਚ ਲੈ ਗਏ ਨਾ, ਦੋਨਾ ਪਿੰਡ ਦੇ ਵਿੱਚ ਲੈ ਗਏ। ਉਹਨਾਂ ਨੇ 5-6 ਪਿੰਡਾਂ ਦੇ ਵਿੱਚ ਬਤੌਰ ਐਮਪੀ ਕੰਮ ਕੀਤਾ। ਚੰਡੀਗੜ੍ਹ ਪ੍ਰੈਸ ਕਲੱਬ ਵੀ ਉਹ ਪਾਣੀ ਲੈ ਕੇ ਆਉਂਦੇ ਤੇ ਨਿਆਣੇ ਜਿਹੜੇ ਅੰਨੇ, ਬੋਲੇ, ਗੂੰਗੇ, ਬਹਿਰੇ, ਲੰਗੜੇ ਪੈਦਾ ਹੋ ਰਹੇ ਸੀ, ਉਹਨਾਂ ਨੂੰ ਚੰਡੀਗੜ੍ਹ ਪ੍ਰੈਸ ਕਲੱਬ 'ਚ ਲੈ ਕੇ ਆਉਂਦੇ, ਮੀਡੀਆ ਦੇ ਸਾਹਮਣੇ ਪੇਸ਼ ਕਰਦੇ ਸੀ। ਉਹ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਘੁੰਮੇ, ਕਿਉਂਕਿ ਉਹਨਾਂ ਦਾ ਤਜਰਬਾ ਵੀ ਹੈਗਾ, ਉਹ ਪਾਣੀ ਵੀ ਅਸੀਂ ਟੇਲਾਂ ਤੱਕ ਪਹੁੰਚਾ ਦਿੱਤਾ, ਪਰ ਉਹ ਮਾਈਨਿੰਗ ਤੇ ਨਹੀਂ ਬੋਲ ਕੇ ਗਏ। ਪਰਗਟ ਸਿੰਘ ਹੋਣਾਂ ਦੇ ਵੀ ਕਿਹਾ ਵੀ ਭਈ ਤੁਸੀਂ ਉੱਥੇ ਰਹਿੰਦੇ ਹੋ, ਕਿਉਂਕਿ ਪਹਿਲਾਂ ਤੁਸੀਂ ਪ੍ਰਾਈਵੇਟ ਕੋਠੀ 'ਚ ਰਹਿੰਦੇ ਹੋ, ਤੁਸੀਂ ਸਰਕਾਰੀ ਕੋਠੀ 'ਚ ਰਹਿਣਾ ਸ਼ੁਰੂ ਕਰ ਦਿੱਤਾ। ਪਰ ਦੇਖੋ, ਮੁੱਖ ਮੰਤਰੀ ਬੋਲੇ ਨੇ ਤੇ ਡੀਜੀਪੀ ਨੂੰ ਜਾਂ ਉੱਥੋਂ ਦੇ ਐਸਐਸਪੀ ਨੂੰ, ਚਾਹੇ ਉੱਥੋਂ ਦੇ ਡੀਸੀ ਨੂੰ ਅੱਜ ਹੀ ਕਾਰਵਾਈ ਕਰਨੀ ਚਾਹੀਦੀ ਸੀ ਕਿ ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠਿਆ ਹੈਗਾ, ਘੱਟੋ ਘੱਟ ਜਿਹੜੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਉਹਨਾਂ ਨੂੰ ਤਾਂ ਫੜ ਲੈਣਾ ਚਾਹੀਦਾ ਸੀ। ਜੇਸੀਬੀ ਮਸ਼ੀਨਾਂ, ਪੋਕਲੈਨਾਂ, ਟਿੱਪਰ, ਗੱਡੀਆਂ, ਸਾਧਨ, ਬੰਦੇ ਫੜਨੇ ਚਾਹੀਦੇ ਸੀ। ਲੇਕਿਨ ਆਵਾ ਹੀ ਉੱਤੇ ਹੈਗਾ। ਪੰਜਾਬ ਦੇ ਵਿੱਚ ਮਾਈਨਿੰਗ ਤੇ ਇੰਨੀ ਜ਼ਿਆਦਾ ਹੋ ਰਹੀ ਹੈ, ਜਿਹੜੇ ਕਹਿੰਦੇ ਸੀ ਨਾ ਅਸੀਂ ਮਾਈਨਿੰਗ ਚੋਂ 30,000 ਕਰੋੜ ਰੁਪਈਆ ਜਾਂ 20,000 ਕਰੋੜ ਰੁਪਈਆ ਕੱਢਣਾ, ਉਹ 20,000 ਕਰੋੜ ਤੇ ਹੁਣ ਇਹਨਾਂ ਲੋਕਾਂ ਦੀਆਂ ਜੇਬਾਂ ਦੇ ਵਿੱਚ ਗਏ ਨੇ ਜਿਹੜੇ ਮਾਈਨਿੰਗ ਕਰਵਾ ਰਹੇ ਨੇ। ਪੰਜਾਬ ਦੇ ਪੋਲੀਟੀਸ਼ੀਅਨ ਬਦਨਾਮ ਹੋ ਰਹੇ ਨੇ ਤੇ ਚੰਦਾ ਕੋਈ ਹੋਰ ਕੋਈ ਇਕੱਠਾ ਕਰੀ ਜਾ ਰਿਹਾ ਹੈਗਾ। ਹੁਣ ਦੇਖਦੇ ਹਾਂ ਕਿ ਪਰਗਟ ਸਿੰਘ ਹੋਣਾਂ ਨੂੰ ਕਦੋਂ ਮੌਕਾ ਮਿਲਦਾ ਹੈਗਾ। ਤੇ ਉਹ ਪਰਗਟ ਸਿੰਘ ਹੋਣੀ ਹੈ, ਕਦੀ ਉਹਨਾਂ ਨੇ ਮਾੜੀ ਪੋਲਿਟਿਕਸ ਨਹੀਂ ਕੀਤੀ ਹੈਗੀ। ਉਹਨਾਂ ਨੇ ਪੰਜਾਬ ਨੂੰ ਧਿਆਨ ਵਿੱਚ ਰੱਖਦੇ ਹੋਏ ਪੋਲਿਟਿਕਸ ਕੀਤੀ ਆ, ਚੰਗੀ ਸੋਚ ਦੇ ਨਾਲ ਪੋਲਿਟਿਕਸ ਕੀਤੀ ਆ। ਇਸੇ ਕਰਕੇ ਉਹ ਲਗਾਤਾਰ ਤਿੰਨ ਪਾਰਟੀਆਂ ਤੋਂ, ਪਹਿਲਾਂ ਅਕਾਲੀ ਦਲ ਤੋਂ ਜਿੱਤੇ, ਫਿਰ ਕਾਂਗਰਸ ਜਿੱਤੇ, ਫਿਰ ਇੱਕ ਨਵੀਂ ਪਾਰਟੀ ਬਣਾਉਣ ਦੀ ਕੋਸ਼ਿਸ਼, ਫਿਰ ਜਿੱਤੇ ਨਾ। ਔਰ ਪੰਜਾਬ ਦੇ ਵਿੱਚ ਪਹਿਲਾ ਐਜੂਕੇਸ਼ਨ ਮਿਨਿਸਟਰ ਆ ਜਿਹੜਾ ਜਿੱਤ ਗਿਆ ਨਾ, ਕਿਉਂਕਿ ਉਹਨਾਂ ਨੇ ਹਮੇਸ਼ਾ ਨਰੋਈ ਗੱਲ ਕੀਤੀ ਹੈਗੀ ਹੈ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ bhagwant mann ਹੋਣੀ ਉਹਨਾਂ ਨੂੰ ਕਦੋਂ ਲੈ ਕੇ ਜਾਂਦੇ, ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ bhagwant mann ਦੇ ਉੱਥੇ ਜਾਣ ਤੋਂ ਪਹਿਲਾਂ, ਜੇ ਜਾਣਾ ਹੋਇਆ, ਜੇ ਜਾਣ ਤੋਂ ਪਹਿਲਾਂ ਉੱਥੋਂ ਦਾ ਜੇ ਐਸਐਸਪੀ ਡੀਸੀ ਨਹੀਂ ਕਾਰਵਾਈ ਕਰ ਦਿੰਦਾ ਤੇ ਉਸ ਇਲਾਕੇ ਦੇ ਦੋਨੇ ਐਸਐਸਪੀ ਤੇ ਡੀਸੀ ਸਸਪੈਂਡ ਕਰ ਦੇਣੇ ਚਾਹੀਦੇ ਹੈਗੇ ਨੇ। ਐਸਐਚਓ, ਐਸਡੀਐਮ, ਤਹਿਸੀਲਦਾਰ, ਮਾਈਨਿੰਗ ਅਫਸਰ ਨਹੀਂ ਸਸਪੈਂਡ ਕਰਨ ਦੀ ਲੋੜ ਹੈਗੀ। ਐਸਐਸਪੀ ਤੇ ਜਿਹੜਾ ਡਿਪਟੀ ਕਮਿਸ਼ਨਰ ਆ, ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ, ਕਿਉਂਕਿ ਅਸੀਂ ਕਾਵਾਂ ਦੇ ਬੱਚੇ ਮਾਰ ਰਹੇ ਨੇ, ਚਿੜੀਆਂ ਦੇ ਬੱਚੇ ਮਾਰ ਰਹੇ ਨੇ। ਅਸੀਂ ਤੇ ਕਾਵਾਂ ਦੇ ਪਿਓ ਮਾਰਨੇ ਨੇ। ਆਪਾਂ ਇੱਕ ਕਹਿੰਦੇ ਨਾ ਕਾਂ ਮਾਰ ਕੇ ਟੰਗੋ, ਮੈਂ ਕਹਿੰਦਾ ਕਾਵਾਂ ਦੇ ਦਾਦੇ ਪੜਦਾਦੇ ਮਾਰਨੇ ਚਾਹੀਦੇ। ਜਿਹੜੇ ਪੰਜਾਬ ਦੀ ਬਿਊਰੋਕ੍ਰੇਸੀ ਨਾ ਕਰਪਟ, ਕਈ ਬਹੁਤ ਚੰਗੇ ਅਫਸਰ ਨੇ, ਜਿਹੜੇ ਕਰਪਟ ਕਾਂ ਆ ਉਹ ਦਾਦੇ ਪੜਦਾਦੇ ਮਾਰਨੇ ਚਾਹੀਦੇ ਹੈਗੇ ਨੇ। ਪਰ ਦੇਖਦੇ ਹਾਂ ਕਿ ਹੁਣ ਮੁੱਖ ਮੰਤਰੀ ਸਾਹਿਬ ਕਦੋਂ ਪ੍ਰਗਟ ਸਿੰਘ ਹੋਣਾਂ ਨੂੰ ਨਾਲ ਲੈ ਕੇ ਜਾਂਦੇ ਨੇ। ਪਰ ਮਾਈਨਿੰਗ ਬਹੁਤ ਹੋ ਰਹੀ ਆ, ਪੰਜਾਬ ਦੇ ਕਿਸੇ ਵੀ ਕੋਨੇ 'ਚ ਚੱਲੋ ਮਾਈਨਿੰਗ ਹੋ ਰਹੀ ਆ। ਰੋਪੜ ਦੀ ਗੱਲ ਕਰ ਲਓ, ਪਠਾਨਕੋਟ ਦੀ ਗੱਲ ਕਰ ਲਓ, ਪਟਿਆਲਾ ਦੀ ਗੱਲ ਕਰ ਲਓ, ਮੋਗਾ ਦੀ ਗੱਲ ਕਰ ਲਓ, ਜਲੰਧਰ ਦੀ ਗੱਲ ਕਰ ਲਓ। ਔਰ ਸਿਆਪਾ ਇਸ ਗੱਲ ਦਾ, ਜਿੱਥੇ ਦਰਿਆ ਨਦੀਆਂ ਵੀ ਨਹੀਂ ਹੈਗੀਆਂ ਉੱਥੇ ਵੀ ਮਾਈਨਿੰਗ ਹੋ ਰਹੀ ਹੈਗੀ ਆ। ਇਹ ਕੌਣ ਕਰਵਾ ਰਿਹਾ ਹੈਗਾ? ਹੁਣ ਤੇ ਨਹੀਂ ਅਕਾਲੀਆਂ ਦੀ ਸਰਕਾਰ, ਹੁਣ ਤੇ ਨਹੀਂ ਕਾਂਗਰਸ ਦੀ ਸਰਕਾਰ, ਹੁਣ ਤੇ ਝਾੜੂ ਵਾਲਿਆਂ ਦੀ ਸਰਕਾਰ। ਤੇ ਝਾੜੂ ਵਾਲੇ ਦੱਸਣ ਕਿ ਤੁਹਾਡੀ ਸਰਕਾਰ ਦੇ ਵਿੱਚ ਕੌਣ ਮਾਈਨਿੰਗ ਕਰਵਾ ਰਿਹਾ। ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਹੋਣਾਂ ਦੀ ਗੱਲ ਸੱਚੀ ਆ, 100% ਸੱਚੀ ਹੈਗੀ ਆ ਕਿ ਪੰਜਾਬ ਨੂੰ ਮਾਫੀਆ ਚਲਾ ਰਿਹਾ, ਪੰਜਾਬ ਨੂੰ ਸਰਕਾਰਾਂ ਨਹੀਂ ਚਲਾਉਂਦੇ ਆ। ਉਹ ਮਾਫੀਆ ਅਕਾਲੀਆਂ ਵੇਲੇ ਹਾਵੀ ਸੀ, ਉਹ ਮਾਫੀਆ ਕਾਂਗਰਸ ਵੇਲੇ ਹਾਵੀ ਸੀ, ਉਹ ਮਾਫੀਆ ਝਾੜੂ ਵਾਲਿਆਂ ਵੇਲੇ ਹਾਵੀ ਆ।